ਮੈਂ ਤੇ ਮੇਰੀ ਗੱਲ ਸੁਣੋ, ਅੱਜ ਰੀਪਰ ਵਾਲੇ ਨੇ ਵੀ ਆਉਣਾ ਵਾ।
ਵਾਧੂ ਚੰਗੀ ਹੁੰਦੀ ਆ। ਹਾਂ।
3 ਕੁ ਵਜੇ ਆਂਦਾ ਮੈਂ ਆਉਣਾ ਵਾ।
ਅੱਛਾ।
ਤੇ ਮੇਰਾ ਇਰਾਦਾ ਵਾ ਵੀ ਉਹ ਬਣਾ ਹੀ ਲਈਏ ਅੱਜ।
ਤੇ ਤੂੰ ਹੋ ਜਾਏਗਾ ਟਾਈਮ ਨਾਲ ਉੱਥੋਂ ਵਿਹਲਾ?
ਹੋ ਜਾਣਾ ਵਾ, ਉੱਥੋਂ ਕਿੰਨਾ ਕੁ ਰਸ਼ ਵਾ, ਲੋਕੀ ਤੇ ਏਦਾਂ ਕਰਾਈ ਜਾਣ ਡੇ ਕੰਡਾ ਹੀ, ਤੇ ਮੈਂ ਚੱਲ ਪੱਖਾ ਲਵਾ ਲਾਂਗੇ ਅਸੀਂ।
ਮੈਂ ਤਾਂ ਨਹੀਂ, ਤੂੰ ਵੀ ਕੰਡਾ ਕਰਾ ਲਾ, ਬੱਦਲ ਦਾ ਪਤਾ ਕੋਈ ਨਹੀਂਗਾ। ਕੰਡਾ ਕਰਾਇਆ ਹੋਊ ਤਾਂ ਲਾ ਕੇ ਤੇ ਵਿਹਲਾ ਹੋਵੇਗਾ।
ਚੱਲ ਕੋਈ ਗੱਲ ਨਹੀਂ, ਵੇਖ ਲੈਂਦੇ ਉੱਥੇ ਹਿਸਾਬ ਕਿਤਾਬ ਕਿੰਨੀ ਕੁ ਕੱਟ ਲਾਉਂਦੇ ਆ ਭਲਾ।
ਤੇ ਕੰਮ ਕਰਦੀ ਹੁੰਦੀ ਨਾ, ਲਾਗੇ ਆਇਆ ਕਰ, ਆਪੇ ਕੰਮ ਦੀ ਜਾਂਚ ਆ ਜਾਂਦੀ ਹੈ। ਠੀਕ ਆ ਨਾ?
ਚੱਲ ਕੋਈ ਨਹੀਂ ਮੰਮੀ, ਮੈਂ ਗਾਂਹ ਤੋਂ ਹੁਣ ਕਰ ਲਿਆ ਕਰੂੰਗੀ।
ਚੱਲ ਠੀਕ ਆ। ਆਂਦਾ ਮੈਂ ਡਰਦੀ, ਤੂੰ ਉਹ ਕੰਮ ਕਰਤਾ ਵਾ।
ਉਹ ਮੈਂ ਕੁਛ ਨੀ ਗਾ ਖਾਦਾ, ਮੈਂ ਕੁਛ ਨੀ ਗਾ ਖਾਦਾ।
ਮਰ ਜਾਣਿਆ, ਤੂੰ ਤਾਂ ਕਚੀਚੀਆਂ ਲੈਣ ਡਿਆ ਵਾ।